ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਅਜਿਹੀ ਡਰਿੰਕ ਬਾਰੇ ਗੱਲ ਕਰਨੀ ਆ ਜਿਸ ਨਾਲ ਸਾਡੇ ਵਿੱਚੋਂ ਬਹੁਤਿਆਂ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ, ਯਾਨੀ ਕਿ ਸਾਡੀ ਮਨਪਸੰਦ ਬਲੈਕ ਕੌਫੀ। ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਰੋਜ਼ਾਨਾ ਦੇ ਇੱਕ ਕੱਪ ਕੌਫੀ ਵਿੱਚ ਫੈਟ ਬਰਨ ਕਰਨ ਦੀ ਪਾਵਰ ਲੁਕੀ ਹੋਈ ਆ? ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਅੱਜ ਅਸੀਂ ਕੌਫੀ ਅਤੇ ਫੈਟ ਲਾਸ ਦੀ ਪੂਰੀ ਸਾਇੰਸ ਨੂੰ ਸਮਝਾਂਗੇ। ਬਹੁਤ ਲੋਕ ਬਲੈਕ ਕੌਫੀ ਪੀਂਦੇ ਨੇ, ਪਰ 90% ਲੋਕ ਗਲਤ ਤਰੀਕੇ ਨਾਲ ਕੌਫੀ ਪੀਂਦੇ ਨੇ, ਜਿਸ ਕਾਰਨ ਭਾਰ ਘਟਣ ਦੀ ਬਜਾਏ ਵਧਣ ਲੱਗ ਜਾਂਦਾ। ਕਈਆਂ ਨੂੰ ਲੱਗਦਾ ਕਿ ਕੌਫੀ ਸਿਰਫ ਚਾਹ ਵਾਂਗ ਆਮ ਡਰਿੰਕ ਆ, ਪਰ ਇਸ ਵਿੱਚ ਫੈਟ ਲਾਸ ਕਰਨ ਦੇ ਖਾਸ ਗੁਣ ਨੇ। ਤਾਂ ਆਓ ਇਸ ਰਹੱਸ ਤੋਂ ਪਰਦਾ ਚੱਕਦੇ ਹੋਏ ਦੇਖੀਏ ਕਿ ਕੌਫੀ ਸੱਚਮੁੱਚ ਫੈਟ ਲਾਸ ਕਰਦੀ ਆ ਅਤੇ ਜੇਕਰ ਕਰ ਸਕਦੀ ਆ ਤਾਂ ਕਿਵੇਂ, ਔਰ ਇਸ ਨੂੰ ਹੋਰ ਕਿਵੇਂ ਫੈਟ ਬੂਸਟਰ ਬਣਾਇਆ ਜਾਵੇ। ਇਹ ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨਾ ਆ। ਸੋ ਇਸ ਲਈ ਹੁਣੇ ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਊਗਾ ਕਿ ਕੌਫੀ ਸਰੀਰ ਵਿੱਚ ਫੈਟ ਲਾਸ ਪ੍ਰਕਿਰਿਆ ਨੂੰ ਕਿਵੇਂ ਸ਼ੁਰੂ ਕਰਦੀ ਆ। ਇਸ ਦਾ ਮੁੱਖ ਕਾਰਨ ਆ ਕਿ ਕੌਫੀ ਵਿੱਚ ਮੌਜੂਦ ਇੱਕ ਸ਼ਕਤੀਸ਼ਾਲੀ ਤੱਤ ਕੈਫੀਨ ਮੈਟਾਬੋਲਿਜ਼ਮ ਨੂੰ ਤੇਜ਼ ਕਰਦੀ ਆ। ਅਧਿਐਨਾਂ ਤੋਂ ਪਤਾ ਲੱਗਿਆ ਕਿ ਕੈਫੀਨ ਮੈਟਾਬੋਲਿਕ ਰੇਟ ਨੂੰ 3% ਤੋਂ 11% ਤੱਕ ਵਧਾ ਸਕਦੀ ਆ ਅਤੇ ਦਿਮਾਗੀ ਪ੍ਰਣਾਲੀ ਨੂੰ ਉਤੇਜਿਤ ਕਰਦੀ ਆ, ਜਿਸ ਨਾਲ ਇਹ ਸਰੀਰ ਦੇ ਫੈਟ ਸੈੱਲਾਂ ਨੂੰ ਸੰਕੇਤ ਮਿਲਦਾ ਕਿ ਇਹ ਜਮਾਂ ਹੀ ਫੈਟ ਚਰਬੀ ਨੂੰ ਖੂਨ ਵਿੱਚ ਛੱਡ ਦੇਣ। ਇਸ ਪ੍ਰਕਿਰਿਆ ਨੂੰ ਲਿਪੋਸਿਸ ਦਾ ਨਾਂ ਦਿੱਤਾ ਜਾਂਦਾ। ਫਿਰ ਜਦੋਂ ਇੱਕ ਵਾਰ ਫੈਟ ਖੂਨ ਵਿੱਚ ਆ ਗਈ ਤਾਂ ਫਿਰ ਸਰੀਰ ਇਸ ਨੂੰ ਊਰਜਾ ਦੇ ਤੌਰ ਤੇ ਵਰਤ ਸਕਦਾ, ਪਰ ਇਹ ਫੈਟ ਉਦੋਂ ਹੀ ਵਰਤੀ ਜਾਊਗੀ ਜਾਂ ਤਾਂ ਪ੍ਰੋਪਰ ਤੁਸੀਂ ਆਪਣੀ ਡਾਈਟ ਵਿੱਚ ਕੈਲਰੀ ਡੈਫਿਸਿਟ ਤੇ ਹੋ ਜਾਂ ਰੋਜ਼ਾਨਾ ਚੰਗੀ ਕਸਰਤ, ਵਰਕਆਊਟ ਕਰਦੇ ਹੋ। ਕੈਫੀਨ ਖੂਨ ਵਿੱਚ ਐਡਰੈਨਾਲਿਨ ਦਾ ਪੱਧਰ ਵਧਾਉਂਦੀ ਆ। ਐਡਰੈਨਾਲਿਨ ਇੱਕ ਹਾਰਮੋਨ ਆ ਜੋ ਸਰੀਰ ਨੂੰ ਫਾਈਟ ਔਰ ਫਲਾਈਟ ਮੋਡ ਵਿੱਚ ਪਾਉਂਦਾ, ਜਿਸ ਨਾਲ ਸਰੀਰ ਨੂੰ ਅਚਾਨਕ ਊਰਜਾ ਮਿਲਦੀ ਆ। ਜੇ ਜਿੰਮ ਜਾਣ, ਸੈਰ ਕਰਨ ਜਾਂ ਕੋਈ ਹੋਰ ਘਰੇਲੂ ਕਸਰਤ ਕਰਨ ਤੋਂ 30 ਮਿੰਟ ਪਹਿਲਾਂ ਕੌਫੀ ਪੀਂਦੇ ਹੋ ਤਾਂ ਸਰੀਰ ਜ਼ਿਆਦਾ ਤਾਕਤ ਨਾਲ ਅਤੇ ਲੰਮੇ ਸਮੇਂ ਤੱਕ ਕਸਰਤ ਕਰ ਸਕਦਾ, ਜਿਸ ਕਾਰਨ ਫੈਟ ਬਰਨ ਹੁੰਦੀ ਆ। ਜੇ ਐਵੇਂ ਹੀ ਤੁਸੀਂ ਬਲੈਕ ਕੌਫੀ ਤੋਂ ਫੈਟ ਲਾਸ ਫਾਇਦਾ ਲੈਣਾ ਤਾਂ ਕੌਫੀ ਹਮੇਸ਼ਾ ਬਲੈਕ ਹੀ ਪੀਣੀ ਆ, ਕੋਈ ਮਿੱਠਾ ਜਾਂ ਦੁੱਧ ਨਹੀਂ ਵਰਤਣਾ। ਕੌਫੀ ਵਿੱਚ ਕੁਝ ਜ਼ਰੂਰੀ ਵਿਟਾਮਿਨ ਅਤੇ ਮਿਨਰਲ ਵੀ ਛੋਟੀ ਮਾਤਰਾ ਵਿੱਚ ਹੁੰਦੇ ਨੇ, ਜਿਵੇਂ ਕਿ ਵਿਟਾਮਿਨ B2, ਇਹ ਖਾਣੇ ਨੂੰ ਊਰਜਾ ਵਿੱਚ ਬਦਲਣ ਲਈ ਮਦਦ ਕਰਦਾ। ਤੇ ਅਗਲਾ ਹੈਗਾ ਵਿਟਾਮਿਨ B5, ਇਸ ਨੂੰ ਐਂਟੀ ਸਟ੍ਰੈਸ ਵਿਟਾਮਿਨ ਵੀ ਕਿਹਾ ਜਾਂਦਾ। ਇਹ ਊਰਜਾ ਨੂੰ ਬਣਾਉਣ ਅਤੇ ਫੈਟ ਨੂੰ ਮੈਟਾਬੋਲਾਈਜ਼ ਕਰਨ ਵਿੱਚ ਸਹਾਇਕ ਹੁੰਦਾ। ਇਸ ਤੋਂ ਇਲਾਵਾ ਬਹੁਤ ਥੋੜੀ ਮਾਤਰਾ ਵਿੱਚ ਮੈਗਨੀਜ਼, ਪੋਟਾਸ਼ੀਅਮ, ਮੈਗਨੀਸ਼ੀਅਮ ਅਤੇ ਨਿਆਸਿਨ B3 ਵਰਗੇ ਮਿਨਰਲਸ ਵੀ ਮੌਜੂਦ ਹੁੰਦੇ ਨੇ। ਅੱਗੇ ਜੇ ਕੌਫੀ ਨੂੰ ਤੁਸੀਂ ਫੈਟ ਲਾਸ ਲਈ ਸੁਪਰ ਐਂਡ ਓਨਸ, ਮਤਲਬ ਹੋਰ ਬਿਹਤਰ ਬਣਾਉਣਾ, ਇੱਕ ਫੈਟ ਬਰਨਿੰਗ ਬੂਸਟਰ ਬਣਾਉਣਾ ਆ, ਤਾਂ ਇਸ ਵਿੱਚ ਕੁਝ ਕੁਦਰਤੀ ਚੀਜ਼ਾਂ ਮਿਲਾ ਸਕਦੇ ਹੋ ਜੋ ਨਾ ਸਿਰਫ ਸਵਾਦ ਵਧਾਉਣਗੀਆਂ ਸਗੋਂ ਮੈਟਾਬੋਲਿਜ਼ਮ ਨੂੰ ਤੇਜ਼ ਕਰਨਗੀਆਂ। ਪਹਿਲੀ ਹੈਗੀ ਦਾਲਚੀਨੀ। ਕੌਫੀ ਵਿੱਚ ਇੱਕ ਚੁਟਕੀ ਦਾਲਚੀਨੀ ਮਿਲਾਉਣ ਨਾਲ ਫੈਟ ਲਾਸ ਵਿੱਚ ਬਹੁਤ ਫਾਇਦਾ ਮਿਲਦਾ। ਇਸ ਨਾਲ ਬਲੱਡ ਸ਼ੂਗਰ ਵੀ ਸਹੀ ਰਹੂਗੀ ਅਤੇ ਇਨਸੂਲਿਨ ਸੈਂਸਿਟੀਵਿਟੀ ਵੀ ਸੁਧਰੂਗੀ। ਐਵੇਂ ਕਰਨ ਨਾਲ ਸਰੀਰ ਫੈਟ ਵੀ ਜਮ੍ਹਾਂ ਨਹੀਂ ਕਰਦਾ। ਇਹ ਮਿੱਠੇ ਦੀ ਕ੍ਰੇਵਿੰਗ ਨੂੰ ਵੀ ਘਟਾਊਗੀ ਅਤੇ ਫੈਟ ਲਾਸ ਲਈ ਇੱਕ ਹੈਲਪਫੁਲ ਰੋਲ ਨਿਭਾਊ। ਦੂਜਾ ਹੈਗਾ ਦੇਸੀ ਘਿਓ ਤੇ ਨਾਰੀਅਲ ਦਾ ਤੇਲ। ਜੇ ਇੱਕ ਕੱਪ ਬਲੈਕ ਕੌਫੀ ਵਿੱਚ ਇੱਕ ਚਮਚ ਦੇਸੀ ਘਿਓ ਜਾਂ ਅੱਧਾ ਚਮਚ ਨਾਰੀਅਲ ਦਾ ਮਿਲਾ ਲਿਆ ਜਾਵੇ ਤਾਂ ਇਹ ਸਰੀਰ ਲਈ ਬੁਲਟ ਪ੍ਰੂਫ ਦਾ ਕੰਮ ਕਰੂਗੀ, ਇੱਕ ਬਹੁਤ ਹੀ ਵਧੀਆ ਬੂਸਟ ਮਿਲੂਗਾ। ਨਾਰੀਅਲ ਅਤੇ ਦੇਸੀ ਘਿਓ ਦੀ ਫੈਟ ਲੰਮੇ ਸਮੇਂ ਤੱਕ ਪੇਟ ਨੂੰ ਭਰਿਆ ਮਹਿਸੂਸ ਕਰਾਊਗੀ, ਜਿਸ ਕਾਰਨ ਭੁੱਖ ਘੱਟ ਲੱਗੂਗੀ, ਭੁੱਖ ਕੰਟਰੋਲ ਰਹੂ।
ਜ਼ਿਆਦਾ ਖਾਣ ਤੋਂ ਬਚਿਆ ਜਾਊ, ਸਰੀਰ ਨੂੰ ਸਿੱਧੀ ਊਰਜਾ ਮਿਲੂਗੀ, ਮਤਲਬ ਐਨਰਜੈਟਿਕ ਰਹੂਗਾ ਸਰੀਰ, ਫਿਰ ਆਪ ਹੀ ਸਰੀਰ ਫੈਟ ਨੂੰ ਊਰਜਾ ਵਿੱਚ ਬਦਲੂ। ਤੀਜੇ ਨੰਬਰ ਤੇ ਹੈਗੀ ਕਾਲੀ ਮਿਰਚ। ਕਾਲੀ ਮਿਰਚ ਵਿੱਚ ਪਾਈਪਰੀਨ ਹੁੰਦਾ, ਜੋ ਸਰੀਰ ਤੇ ਥਰਮੋਜੈਨਿਕ ਪ੍ਰਭਾਵ ਪਾਉਂਦਾ, ਮਤਲਬ ਸਰੀਰ ਵਿੱਚ ਅੰਦਰੂਨੀ ਗਰਮੀ ਨੂੰ ਵਧਾਉਂਦਾ, ਜਿਸ ਕਾਰਨ ਮੈਟਾਬੋਲਿਜ਼ਮ ਹੋਰ ਫਾਸਟ ਕੰਮ ਕਰਦਾ, ਫਿਰ ਕੈਲਰੀ ਵੀ ਜ਼ਿਆਦਾ ਬਰਨ ਹੁੰਦੀ ਆ। ਚੌਥੇ ਨੰਬਰ ਤੇ ਬਲੈਕ ਕੌਫੀ ਵਿੱਚ ਨਿੰਬੂ ਅਤੇ ਪੀਸੀ ਹੋਈ ਅਦਰਕ ਮਿਲਾਉਣ ਨਾਲ ਫੈਟ ਲਾਸ ਅਟਰੈਕਟ ਹੁੰਦਾ ਆ, ਕਿਉਂਕਿ ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ, ਜੋ ਲੀਵਰ ਹੈਲਥ ਲਈ ਬਹੁਤ ਚੰਗਾ ਹੁੰਦਾ, ਤੇ ਅਦਰਕ ਪਾਚਨ ਸ਼ਕਤੀ ਨੂੰ ਸੁਧਾਰਨ ਵਿੱਚ ਬਹੁਤ ਪਾਵਰਫੁੱਲ ਆ। ਇਹ ਤੁਹਾਨੂੰ ਚਾਰ ਪਾਵਰਫੁੱਲ ਰੈਸਪੀਆਂ ਦੱਸੀਆਂ ਜੋ ਤੁਹਾਡੀ ਫੈਟ ਲਾਸ ਵਿੱਚ ਟੋਚਨ ਦਾ ਕੰਮ ਕਰਨਗੀਆਂ। ਤੇ ਹੁਣ ਤੁਹਾਨੂੰ ਦੱਸਦਾ ਕੌਫੀ ਦੀ ਮਾਤਰਾ ਪਰ ਕੱਪ ਵਿੱਚ ਕਿੰਨੀ ਹੋਣੀ ਚਾਹੀਦੀ ਆ, ਉਹ ਵੀ ਸੁਣ ਲਓ, ਕਿਉਂਕਿ ਸਹੀ ਮਾਤਰਾ ਨਾਲ ਹੀ ਸਹੀ ਕੰਮ ਕਰਨਾ। ਜ਼ਿਆਦਾਤਰ ਸਿਹਤਮੰਦ ਬਾਲਗਾਂ ਲਈ ਦਿਨ ਵਿੱਚ 400 ਮਿਲੀਗ੍ਰਾਮ ਤੱਕ ਕੈਫੀਨ ਲੈਣੀ ਸੁਰੱਖਿਅਤ ਮੰਨੀ ਗਈ ਆ। ਇਸ ਨਾਲ 250 ml ਪਾਣੀ ਲੈ ਕੇ 3-4 ਕੱਪ ਬਣ ਜਾਣਗੇ। ਜੇ ਤੁਸੀਂ ਸਟਰੋਂਗ ਪੀਂਦੇ ਹੋ ਤਾਂ 2 ਕੱਪ ਬਹੁਤ ਨੇ, ਕਿਉਂਕਿ ਇੱਕੋ ਸਮੇਂ 200 mg ਤੋਂ ਜ਼ਿਆਦਾ ਕੌਫੀ ਲੈਣਾ ਸੁਰੱਖਿਅਤ ਨਹੀਂ ਮੰਨਿਆ ਜਾਂਦਾ। ਅੱਛਾ, ਫੈਟ ਲਾਸ ਲਈ ਕੌਫੀ ਪੀਣ ਦਾ ਸਭ ਤੋਂ ਵਧੀਆ ਸਮਾਂ, ਜੇ ਵਰਕਆਊਟ ਕਰਦੇ ਹੋ ਤਾਂ ਵਰਕਆਊਟ ਤੋਂ 30-40 ਮਿੰਟ ਪਹਿਲਾਂ, ਜੇ ਵਰਕਆਊਟ ਨਹੀਂ ਕਰਦੇ ਤਾਂ ਸਵੇਰੇ ਲਗਭਗ 10-11 ਵਜੇ। ਇੱਕ ਸਵਾਲ ਅਕਸਰ ਪੁੱਛਿਆ ਜਾਂਦਾ ਕਿ ਕਸਰਤ ਕਰਨ ਵਾਲਿਆਂ ਲਈ ਖਾਲੀ ਪੇਟ ਕੌਫੀ ਫਾਇਦੇਮੰਦ ਹੋ ਸਕਦੀ ਆ? ਕੀ ਇਹ ਫੈਟ ਬਰਨ ਵਿੱਚ ਫਾਇਦਾ ਕਰਦੀ ਆ? ਬਿਲਕੁਲ ਪੀ ਸਕਦੇ ਹੋ, ਪਰ 1-2 ਗਲਾਸ ਪਹਿਲਾਂ ਪਾਣੀ ਪੀਣਾ ਜ਼ਰੂਰੀ ਹੁੰਦਾ। 10-15 ਮਿੰਟ ਤੋਂ ਬਾਅਦ ਪੀ ਸਕਦੇ ਹੋ। ਜੇ ਤੁਹਾਨੂੰ ਐਸਿਡਿਟੀ ਜਾਂ ਪੇਟ ਜਲਣ ਦੀ ਪ੍ਰੋਬਲਮ ਆਉਂਦੀ ਆ ਤਾਂ ਪਹਿਲਾਂ ਕੁਝ ਹਲਕੇ ਸਨੈਕਸ ਜਿਵੇਂ 5-7 ਬਦਾਮ ਖਾ ਲਓ। ਚਲੋ ਜੀ, ਆਖਰ ਵਿੱਚ ਬਲੈਕ ਕੌਫੀ ਨੂੰ ਲੈ ਕੇ ਕੁਝ ਭਰਮ ਨੇ ਅਤੇ ਕੁਝ ਸਾਵਧਾਨੀਆਂ ਨੇ ਜੋ ਕਲੀਅਰ ਕਰਨੀਆਂ ਨੇ ਆਪਾਂ, ਜੋ ਸ਼ਾਇਦ ਹੀ ਕੋਈ ਦੱਸਦਾ ਹੋਵੇ। ਸਭ ਤੋਂ ਵੱਡਾ ਭਰਮ ਕਿ ਇਕੱਲੀ ਕੌਫੀ ਪੀਣ ਨਾਲ weight ਘਟ ਜਾਊਗਾ। ਅਜਿਹਾ ਬਿਲਕੁਲ ਨਹੀਂ ਹੁੰਦਾ। ਕੌਫੀ ਤੁਹਾਡੀ ਡਾਈਟ ਅਤੇ ਤੁਹਾਡੀ ਕਸਰਤ ਨਾਲ ਮਿਲ ਕੇ ਕੰਮ ਕਰਦੀ ਹੈ। ਇੱਕ ਸਿਹਤਮੰਦ ਸੰਤੁਲਿਤ ਖੁਰਾਕ ਅਤੇ ਕਸਰਤ ਤੋਂ ਬਿਨਾਂ ਕੌਫੀ ਤੋਂ ਪੂਰਾ ਲਾਭ ਨਹੀਂ ਮਿਲਣਾ। ਕਸਰਤ ਅਤੇ ਡਾਈਟ ਬਹੁਤ ਜ਼ਿਆਦਾ ਜ਼ਰੂਰੀ ਹੈ weight loss। ਸ਼ਾਮ 4 ਵਜੇ ਤੋਂ ਬਾਅਦ ਕੌਫੀ ਪੀਣ ਤੋਂ ਥੋੜਾ ਗੁਰੇਜ਼ ਹੀ ਕਰਨਾ ਚਾਹੀਦਾ, ਕਿਉਂਕਿ ਕੈਫੀਨ ਬਾਡੀ ਵਿੱਚ 6 ਤੋਂ 8 ਘੰਟੇ ਤੱਕ ਰਹਿੰਦੀ ਆ, ਜੋ ਨੀਂਦ ਨੂੰ ਖਰਾਬ ਕਰ ਸਕਦੀ ਹੈ, ਜਿਸ ਨਾਲ ਫੈਟ ਲਾਸ ਪ੍ਰਭਾਵਿਤ ਹੋ ਸਕਦਾ। ਚੰਗੀ ਨੀਂਦ ਫੈਟ ਲਾਸ ਲਈ ਬਹੁਤ ਜ਼ਰੂਰੀ ਆ, ਕਿਉਂਕਿ ਨੀਂਦ ਦੀ ਕਮੀ ਸਟ੍ਰੈਸ ਹਾਰਮੋਨਸ ਨੂੰ ਵਧਾਉਂਦੀ ਆ, ਜਿਸ ਨਾਲ ਫੈਟ ਘਟਣ ਦੀ ਬਜਾਏ ਵਧੂਗੀ। ਬਲੈਕ ਕੌਫੀ ਇੱਕ ਡਿਊਰੈਟਿਕ ਆ, ਮਤਲਬ ਇਹ ਸਰੀਰ ਵਿੱਚੋਂ ਪਾਣੀ ਬਾਹਰ ਕੱਢਦੀ ਆ, ਜਿਸ ਕਾਰਨ ਪਾਣੀ ਦੀ ਕਮੀ ਹੋ ਸਕਦੀ ਆ। ਇਸ ਲਈ ਦਿਨ ਭਰ ਆਪਣਾ ਸਹੀ ਪਾਣੀ ਪੀਂਦੇ ਰਹੋ। ਸੋ ਇਹ ਸੀ ਕੌਫੀ ਅਤੇ ਫੈਟ ਲਾਸ ਦਾ ਪੂਰਾ ਸਾਇੰਸ ਅਤੇ ਸਹੀ ਤਰੀਕਾ। ਸਹੀ ਤਰੀਕੇ ਨਾਲ ਪੀਤੀ ਗਈ ਬਲੈਕ ਕੌਫੀ ਤੁਹਾਡੇ ਫੈਟ ਲਾਸ ਦੇ ਸਫ਼ਰ ਵਿੱਚ ਇੱਕ ਵਧੀਆ ਸਹਾਇਕ ਸਾਬਤ ਹੋ ਸਕਦੀ ਆ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਇਸ ਵੀਡੀਓ ਵਿੱਚ ਕੁਝ ਸਾਫ਼ ਅਤੇ ਸਹੀ ਸਿੱਖਣ ਨੂੰ ਮਿਲਿਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਸਾਥ ਦੇਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਮੈਂ ਉਤਸ਼ਾਹਿਤ ਹੋ ਕੇ ਹੋਰ ਨਵੇਂ-ਨਵੇਂ ਟੌਪਿਕ ਤੁਹਾਡੇ ਲਈ ਲੈ ਕੇ ਆਵਾਂ। ਧੰਨਵਾਦ।